ਰੱਖੜੀ ਦੇ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਵੱਡੇ ਪੱਧਰ ਤੇ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਹਨ। ਉੱਥੇ ਵੱਖ-ਵੱਖ ਪ੍ਰਕਾਰ ਦੀਆਂ ਰੱਖੜੀਆਂ ਦੇ ਨਾਲ ਬਾਜ਼ਾਰ ਸਜੇ ਹੋਏ ਹਨ ਅਤੇ ਵੱਡੀ ਗਿਣਤੀ ਵਿੱਚ ਭੈਣਾਂ ਆਪਣੇ ਭਰਾ ਵਾਸਤੇ ਸੁੰਦਰ ਰੱਖੜੀਆਂ ਦੀ ਖਰੀਦਦਾਰ ਕਰ ਰਹੀਆਂ ਹਨ। ਇਸ ਮੌਕੇ ਤੇ ਰੱਖੜੀ ਦੀ ਖਰੀਦ ਕਰ ਰਹੀਆਂ ਇਹਨਾਂ ਭੈਣਾਂ ਦਾ ਕਹਿਣਾ ਹੈ ਕਿ ਇਹ ਤਿਉਹਾਰ ਭੈਣਾਂ ਦੇ ਲਈ ਬਹੁਤ ਖਾਸ ਹੁੰਦਾ ਹੈ ਅਤੇ ਪੂਰਾ ਸਾਲ ਉਹਨਾਂ ਨੂੰ ਇਸ ਤਿਉਹਾਰ ਦਾ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਇਹ ਰੱਖੜੀ ਆਵੇ ਅਤੇ ਉਹ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ।
ਰੱਖੜੀ ਇੱਕ ਬਹੁਤ ਹੀ ਪਵਿੱਤਰ ਤਿਉਹਾਰ ਹੈ। ਭਰਾਵਾਂ ਵਾਸਤੇ ਰੱਖੜੀ ਖਰੀਦੀ ਦੀ ਹੈ ਤੇ ਖੁਸ਼ੀਆਂ ਮਨਾਉਂਦੇ ਆ ਸਾਰੇ, ਭੈਣ ਭਰਾ ਦਾ ਤਿਉਹਾਰ ਹੈ।
ਕਿੰਨਾ ਕੁ ਇੰਤਜ਼ਾਰ ਹੁੰਦਾ ਇਸ ਤਿਉਹਾਰ ਦਾ?
ਪੂਰਾ ਸਾਲ ਹੀ ਇੰਤਜ਼ਾਰ ਰਹਿੰਦਾ ਇਸ ਤਿਉਹਾਰ ਦਾ, ਤਾਂ ਪੂਰਾ ਸਾਲ ਹੀ ਵੇਟ ਕਰੀਦੀ ਹੈ। ਬੱਚੇ, ਵੱਡੇ ਸਾਰੇ ਇੰਤਜ਼ਾਰ ਕਰਦੇ ਆ ਇਸ ਤਿਉਹਾਰ ਦਾ, ਖੁਸ਼ੀਆਂ ਵਾਲਾ ਹੈ।
ਪਰ ਕਿਤੇ ਨਾ ਕਿਤੇ ਗਿਫਟਾਂ ਵਾਸਤੇ ਉਡੀਕ ਹੁੰਦੀ ਹੁੰਦੀ ਹੈ ਕਿ ਭਰਾ ਦੀ ਸੁੱਖ ਮੰਗੀ ਹੈ?
ਨਹੀਂ ਨਹੀਂ, ਗਿਫਟ ਗੁਫਟ ਤੇ ਨਹੀਂ, ਇਹ ਤੇ ਵਿਦਆਊਟ ਗਿਫਟ ਵੀ ਚੱਲੇ ਤਾਂ ਵੀ ਭਰਾਵਾਂ ਦੇ ਸੁੱਖ ਹੀ ਮੰਗੀ ਦੀ ਆ। ਇੱਕ ਧਾਗਾ ਜ਼ਰੂਰੀ ਹੈ, ਪਿਆਰ, ਭਰਾ ਦਾ ਪਿ- ਪਿਆਰ ਜ਼ਰੂਰੀ ਆ। ਗਿਫਟ ਦੀ ਤੇ ਨਹੀਂ ਕੋਈ ਜ਼ਰੂਰਤ ਹੁੰਦੀ, ਤੇ ਦੇ ਦੇਣ ਤੇ ਕੋਈ ਮਾੜਾ ਵੀ ਨਹੀਂ ਆ। ਹਾਂਜੀ।
ਪਰ ਕਿਤੇ ਨਾ ਕਿਤੇ ਅਹ, ਜਿਹੜੇ ਭਰਾ ਬਾਹਰ ਚਲ ਜਾਂਦੇ ਨੇ, ਵਿਦੇਸ਼ਾਂ 'ਚ ਚਲ ਜਾਂਦੇ ਨੇ, ਭੈਣਾਂ ਇੱਥੋਂ ਰੱਖੜੀ ਭੇਜਣੀ ਪੈਂਦੀ, ਉਹਨਾਂ ਵਾਸਤੇ ਕਾਫੀ ਮੁਸ਼ਕਲ ਹੁੰਦੀ ਉਹਨਾਂ ਵਾਸਤੇ।
ਆਬਵੀਅਸਲੀ ਉਹ ਤੇ ਥੋੜਾ ਜਿਹਾ ਹੈਗਾ ਹੀ ਆ ਔਖਾ, ਬਟ ਇੱਕ ਅਟੈਚਮੈਂਟ ਇਸ ਤਰ੍ਹਾਂ ਦੀ ਹੈਗੀ ਹੈ ਕਿ ਦਿਲ ਨੂੰ ਦਿਲ ਦੀ ਰਾਹ ਹੁੰਦੀ ਆ। ਉਹ ਜਦੋਂ ਭਰਾ ਨੂੰ ਰੱਖੜੀ ਭੇਜਦੀ ਹੈ ਭੈਣ, ਤੇ ਉਹਦੀ ਜਿਹੜੀ ਫੀਲਿੰਗਸ ਨੇ ਉਹ ਜਾਂਦੀਆਂ ਨੇ, ਤੇ ਜਦੋਂ ਭਰਾ ਨੂੰ ਰੱਖੜੀ ਮਿਲਦੀ ਹੈ, ਉਹ ਦੇਖ ਕੇ ਉਹ ਆਪਣੇ ਆਪ ਹੀ ਭਾਵੇਂ ਬੰਨ ਲੈਂਦਾ, ਲੇਕਿਨ ਖੁਸ਼ੀ ਜਿਹੜੀ ਆ ਉਹ ਵੱਖਰੀ ਆ।
ਰੱਖੜੀ ਸਰ ਅਸੀਂ ਇਹ ਤੋਂ ਆਰ ਕੇ ਜਨਰਲ ਸਟੋਰ ਤੋਂ ਖਰੀਦਦੇ ਹਾਂ ਹਰ ਸਾਲ ਆਲਵੇਜ਼, ਐਂਡ ਇਸ ਤਿਉਹਾਰ ਨੂੰ ਹਰ ਵਾਰੀ ਉਡੀਕੀਦਾ ਵਾ। ਭੈਣਾਂ ਲਈ ਭਰਾਵਾਂ ਦੇ ਖੁਸ਼ੀਆਂ ਦਾ ਤਿਉਹਾਰ ਹੈ। ਵਧੀਆ ਵਧੀਆ ਗਿਫਟ, ਵਧੀਆ ਵਧੀਆ ਰੱਖੜੀਆਂ ਲਈਦੀਆਂ। ਤੁਹਾਨੂੰ ਪਤਾ ਹੈ, ਹਰ ਇੱਕ ਨੂੰ ਚਾਅ ਹੁੰਦਾ ਹੈ, ਸਾਰੀਆਂ ਭੈਣਾਂ ਨੂੰ ਭਰਾਵਾਂ ਦੀ ਰੱਖੜੀ ਬੰਨ੍ਹਣ ਦਾ ਅੱਜ ਦੇ ਦਿਨ ਦਾ ਚਾਅ ਹੁੰਦਾ ਹੈ।
ਪਰ ਜ਼ਿਆਦਾਤਰ ਇਹ ਰੱਖੜੀ ਗਿਫਟਾਂ ਵਾਸਤੇ ਬੰਨੀ ਜਾਂਦੀ ਹੈ ਕਿ ਭਰਾ ਦੀ ਸੁੱਖ ਮੰਗੀ ਜਾਂਦੀ ਹੈ?
ਅੱਛਾ ਹੈ। ਭਰਾ ਦੀ ਸੁੱਖ ਲਈ। ਰਕਸ਼ਾ ਬੰਧਨ ਕਿਹਾ ਜਾਂਦਾ ਹੈ ਕਿ ਜਿਹਦੀ ਆਪਾਂ ਰੱਖਿਆ ਕਰਨੀ ਚਾਹੀਏ, ਉਹਦੇ ਲਈ ਅਸੀਂ ਰਕਸ਼ਾ ਬੰਧਨ ਦੇ ਤੌਰ ਤੇ ਬੰਨ੍ਹਦੇ ਹਾਂ ਰਕਸ਼ਾ।
ਬਹੁਤ ਚਾਅ ਆ ਰੱਖੜੀ ਦਾ ਜੀ।
ਕੀ ਰੱਖੜੀ ਦਾ ਤਿਉਹਾਰ ਕਿਉਂ ਮਨਾਉਂਦੇ ਆ? ਕਿ ਗਿਫਟਾਂ ਵਾਸਤੇ ਕਿ ਭਰਾ ਦੀ ਸੁੱਖ ਮੰਗੀ?
ਨਹੀਂ, ਭਰਾ ਦੀ ਸੁੱਖ ਵਾਸਤੇ। ਭੈਣ ਭਰਾ ਦਾ ਪਿਆਰ ਹੀ ਇਹਦੇ ਨਾਲ ਬੰਨਿਆ ਹੋਇਆ ਆ।
ਅੱਜ ਹੁਣ ਬੱਚਿਆਂ ਲਈ ਖਰੀਦੀਆਂ ਜੇ ਕਿ?
ਇਹ ਮੈਂ ਆਪਣੇ ਭਤੀਜਿਆਂ ਲਈ ਖਰੀਦੀਆਂ ਆ, ਭਰਾ ਲਈ ਖਰੀਦੀਆਂ ਆ, ਉਹ ਅਮਰੀਕਾ ਵਿੱਚ ਆ, ਉਹਨਾਂ ਨੂੰ ਭੇਜਣ ਲੱਗੀ ਹਾਂ।
ਅੱਛਾ ਜੀ। ਕਿੰਨਾ ਕੁ ਉਤਸ਼ਾਹ ਆ ਰੱਖੜੀ ਭੇਜਣ ਦਾ, ਕਿੰਨਾ ਕੁ ਇੰਤਜ਼ਾਰ ਹੁੰਦਾ?
ਬਹੁਤ ਜ਼ਿਆਦਾ, ਬਹੁਤ ਕਰੀਦਾ, ਹਰ ਸਾਲ ਦੀ ਉਡੀਕ ਹੁੰਦੀ ਆ। ਹਾਂਜੀ।
जी बिल्कुल, पूरे साल इंतजार करते हैं कि राखी आए और हम लोग भाइयों के लिए गिफ्ट लें, मिठाइयाँ लें, परिवार के साथ मनाएं।
कहीं पे भाइयों से गिफ्ट लेने के लिए रखड़ी बांधते हैं कि सुख मांगते हैं?
जी बिल्कुल, सुख ही मांगते हैं। भाइयों तो गिफ्ट अपने आप दे देते हैं, पर भाइयों के लिए तो हम सुख ही मांगते हैं।
कितना कुछ उत्साह होता है कि कब आएगा साल और राखी आएगी?
जी जी बिल्कुल, राखी का हम पूरे साल अ, इंतजार करते हैं कि राखी आए, हम भाइयों के घर जाएं, राखी मनाएं परिवार के साथ।
ਇਸ ਮੌਕੇ ਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਮੋਤੀਆਂ, ਸਿਤਾਰਿਆਂ ਅਤੇ ਮੌਲੀ ਨਾਲ ਵੱਖ-ਵੱਖ ਪ੍ਰਕਾਰ ਦੀਆਂ ਰੱਖੜੀਆਂ ਬਾਜ਼ਾਰ ਵਿੱਚ ਸਜੀਆਂ ਹੋਈਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਭੈਣਾਂ ਬੜੇ ਹੀ ਚਾਅ ਨਾਲ ਇਹ ਰੱਖੜੀਆਂ ਖਰੀਦ ਰਹੀਆਂ ਹਨ।
ਬਹੁਤ ਸ਼ਾਹ ਜੀ, ਲੋਕੀ ਬਹੁਤ ਜ਼ਿਆਦਾ ਆ ਰਹੇ ਨੇ ਰੱਖੜੀ ਲੈਣ ਵਾਸਤੇ ਤੇ ਆਪਣਾ ਪੂਰੀ ਵਿਕਣ ਰਹੀ ਹੈ।
ਕਿੰਨਾ ਕੁ ਭੈਣਾਂ 'ਚ ਉਤਸ਼ਾਹ ਆ?
ਬਹੁਤ ਜ਼ਿਆਦਾ ਵਧੀਆ ਜੀ।
ਪਹਿਲਾਂ ਨਾਲੋਂ ਇਸ ਵਾਰ ਕਿੰਨਾ ਕੁ ਵਧੀਆ ਆਇਆ? ਪਹਿਲਾਂ ਕਰੋਨਾ ਕਾਲ ਵੀ ਆਇਆ, ਕਿੰਨੀਆਂ ਮੁਸ਼ਕਲਾਂ ਆਈਆਂ ਸੀ?
ਪਹਿਲਾਂ ਕਰੋਨਾ ਵੇਲੇ ਪਿਛਲੇ ਘੱਟ ਸੀ, ਐਂਗਾ ਪੂਰਾ ਆ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।